ਜੇਕਰ ਤੁਸੀਂ ਆਪਣੇ ਪਰਿਵਾਰ ਮੈਂਬਰਾਂ ਜਾਂ ਫਿਰ ਰਿਸ਼ਤੇਦਾਰਾਂ ਨੂੰ ਅਮਰੀਕਾ ਲਿਆਉਣ ਦੀ ਯੋਜਨਾ ਬਣਾ ਰਹੇ ਹੋ, ਤਾਂ ਗ੍ਰੀਨ ਕਾਰਡ ਧਾਰਕਾਂ ਨੂੰ ਹੁਣ ਨਵੇਂ ਇਮੀਗ੍ਰੇਸ਼ਨ ਨਿਯਮਾਂ ਦਾ ਸਾਹਮਣਾ ਕਰਨਾ ਪਵੇਗਾ। US Citizenship and Immigration Services USCIS policy manual ਨੀਤੀ ਦੇ ਵਿੱਚ ਬਦਲਾਵ ਕਰਨ ਜਾਰੀ ਕਰ ਰਹੀ ਹੈ, ਜੋ ਪਰਿਵਾਰ ਆਧਾਰਿਤ ਇਮੀਗ੍ਰੇਸ਼ਨ ਵੀਜ਼ਾ ਪਟੀਸ਼ਨਾਂ ਦੀ ਜਾਂਚ ਅਤੇ ਜਾਂਚ ਕਰਨ ਦੀ ਸਮਰੱਥਾ ਨੂੰ ਵਧਾਵੇਗੀ। USCIS policy manual USCIS ਦੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਲਈ ਏਜੰਸੀ ਦਾ ਕੇਂਦਰਿਤ ਆਨਲਾਈਨ ਭੰਡਾਰ ਹੈ। ਇਹ ਬਦਲਾਵ, ਜੋ ਕਿ ਪਾਲਿਸੀ ਮੈਨੂਅਲ ਦੇ ਭਾਗ 6 ਦੇ ਵਿੱਚ ਸ਼ਾਮਲ ਹੈ, ਤੁਰੰਤ ਪ੍ਰਭਾਵੀ ਹੈ ਅਤੇ ਪ੍ਰਕਾਸ਼ਨ ਦੀ ਮਿਤੀ ਨੂੰ ਜਾਂ ਬਾਅਦ ਦੇ ਵਿੱਚ ਲੰਬਿਤ ਜਾਂ ਫਿਰ ਦਾਇਰ ਕੀਤੀਆਂ ਗਈਆਂ ਬੇਨਤੀਆਂ ਉੱਤੇ ਲਾਗੂ ਹੁੰਦਾ ਹੈ। ਇਮੀਗ੍ਰੇਸ਼ਨ ਐਂਡ ਨੈਸ਼ਨੈਲਿਟੀ ਐਕਟ ਇਹ ਪ੍ਰਦਾਨ ਕਰਦਾ ਹੈ ਕਿ ਅਮਰੀਕੀ ਨਾਗਰਿਕ ਅਤੇ ਕਾਨੂੰਨੀ ਸਥਾਈ ਨਿਵਾਸੀ ਅਤੇ ਨਾਲ ਹੀ ਅਮਰੀਕੀ ਗ੍ਰੀਨ ਕਾਰਡ ਰੱਖਣ ਵਾਲੇ ਕੁਝ ਵਿਦੇਸ਼ੀ ਰਿਸ਼ਤੇਦਾਰਾਂ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਪ੍ਰਵਾਸ ਕਰਨ ਦੇ ਲਈ ਅਰਜ਼ੀ ਦੇ ਸਕਦੇ ਨੇ। ਕਾਨੂੰਨੀ ਸਥਾਈ ਨਿਵਾਸੀ, ਜਿਨ੍ਹਾਂ ਨੂੰ ਗ੍ਰੀਨ ਕਾਰਡ ਧਾਰਕ ਵੀ ਕਿਹਾ ਜਾਂਦਾ ਹੈ, ਉਹ ਵਿਦੇਸ਼ੀ ਨੇ ਜੋ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਸਥਾਈ ਤੌਰ ਤੇ ਰਹਿਣ ਦੇ ਲਈ ਕਾਨੂੰਨੀ ਤੌਰ ਤੇ ਅਧਿਕਾਰਤ ਨੇ। ਇਸ ਲਈ ਉਹਨਾਂ ਨੂੰ ਏਲੀਅਨ ਰਿਲੇਟਿਵ ਫਾਰਮ I-130 ਦੇ ਲਈ ਪਟੀਸ਼ਨ ਦਾਇਰ ਕਰਨ ਦੀ ਲੋੜ ਹੈ। ਕੁਝ ਏਲੀਅਨ ਰਿਸ਼ਤੇਦਾਰਾਂ ਦੇ ਵਿੱਚ ਅਮਰੀਕੀ ਨਾਗਰਿਕਾਂ ਦੇ ਤੁਰੰਤ ਰਿਸ਼ਤੇਦਾਰ ਸ਼ਾਮਲ ਹੁੰਦੇ ਨੇ ਤੇ ਨਾਲ ਹੀ ਉਹ ਰਿਸ਼ਤੇਦਾਰ ਜੋ ਪਰਿਵਾਰ ਆਧਾਰਿਤ ਤਰਜੀਹ ਸ਼੍ਰੇਣੀ ਦੇ ਵਿੱਚ ਆਉਂਦੇ ਨੇ। ਜ਼ਿਆਦਾਤਰ ਨਵੇਂ LPRS ਦੇ ਲਈ ਪਰਿਵਾਰ ਆਧਾਰਿਤ ਇਮੀਗ੍ਰੇਸ਼ਨ ਜ਼ਿੰਮੇਵਾਰ ਨੇ, ਜਿਸ ਦੇ ਵਿੱਚ ਹਰ ਸਾਲ ਸਾਰੇ ਨਵੇਂ LPRS ਦਾ ਲਗਭਗ 40% ਨਜ਼ਦੀਕੀ ਰਿਸ਼ਤੇਦਾਰ ਹੀ ਬਣਦੇ ਨੇ। ਧੋਖਾਧੜੀ ਵਾਲੀਆਂ, ਫਜ਼ੂਲ ਜਾਂ ਹੋਰ ਗੈਰ ਯੋਗ ਪਰਿਵਾਰਕ ਆਧਾਰਿਤ ਪ੍ਰਵਾਸੀ ਵੀਜ਼ਾ ਪਟੀਸ਼ਨਾਂ ਕਾਨੂੰਨੀ ਸਥਾਈ ਨਿਵਾਸੀ ਸਥਿਤੀ ਦੇ ਲਈ ਪਰਿਵਾਰ ਆਧਾਰਿਤ ਮਾਰਗਾਂ ਦੇ ਵਿੱਚ ਵਿਸ਼ਵਾਸ ਨੂੰ ਘਟਾਉਂਦੀਆਂ ਨੇ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਪਰਿਵਾਰਕ ਏਕਤਾ ਨੂੰ ਕਮਜ਼ੋਰ ਕਰਦੀਆਂ ਨੇ। ਇਹ ਦਿਸ਼ਾ ਨਿਰਦੇਸ਼ਾਂ ਦੇ ਮੌਜੂਦ ਨੀਤੀ ਸੁਚਾਰੂ ਬਣਾਉਂਦਾ ਹੈ ਤੇ ਅਧਿਕਾਰੀਆਂ ਨੂੰ ਸਪਸ਼ਟ ਅਤੇ ਇਕਸਾਰ ਨਿਰਦੇਸ਼ ਪ੍ਰਦਾਨ ਕਰਦਾ ਹੈ। ਇਹ ਮਾਰਗਦਰਸ਼ਨ ਯੋਗ ਵਿਆਹਾਂ ਅਤੇ ਪਰਿਵਾਰਕ ਸੰਬੰਧਾਂ ਦੀ ਜਾਂਚ ਕਰਨ ਦੇ ਲਈ USCIS ਦੀ ਸਮਰੱਥਾ ਵਿੱਚ ਸੁਧਾਰ ਕਰੇਗਾ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਅਸਲੀ, ਪ੍ਰਮਾਣਿਤ ਅਤੇ ਸਾਰੇ ਲਾਗੂ ਕਾਨੂੰਨਾਂ ਦੀ ਪਾਲਣਾ ਕਰਨ ਵਾਲੇ ਨੇ। ਇਹ ਜਾਣਕਾਰੀ ਯੋਗਤਾ ਅਤੇ ਨਿਰਣਾਇਕ ਜ਼ਰੂਰਤਾਂ ਨੂੰ ਸਪਸ਼ਟ ਕਰਦਾ ਹੈ, ਜਿਵੇਂ ਕਿ ਪਰਿਵਾਰਕ ਆਧਾਰਿਤ ਪ੍ਰਵਾਸੀ ਵੀਜ਼ਾ ਪਟੀਸ਼ਨਾਂ ਦੇ ਲਈ ਇੰਟਰਵਿਊ ਦੀ ਜ਼ਰੂਰਤ ਅਤੇ ਲਾਭ ਦੀ ਇਕਸਾਰਤਾ ਨੂੰ ਯਕੀਨੀ ਬਣਾਉਣਾ ਅਤੇ ਧੋਖਾਧੜੀ ਨੂੰ ਰੋਕਣ ਦੇ ਲਈ ਨੋਟਿਸ ਟੂ ਅਪੀਅਰ ਪ੍ਰਾਪਤ ਕਰਨ ਦੀ ਸੰਭਾਵਨਾ। ਇਸ ਅਪਡੇਟ ਦੇ ਵਿੱਚ ਪਰਿਵਾਰ ਆਧਾਰਿਤ ਪ੍ਰਵਾਸੀ ਵੀਜ਼ਾ ਪਟੀਸ਼ਨਾਂ ਦੀ ਪ੍ਰਵਾਨਗੀ ਅਤੇ ਇਨਕਾਰ ਬਾਰੇ ਦਿਸ਼ਾ ਨਿਰਦੇਸ਼ ਸ਼ਾਮਲ ਨੇ। ਪਰਿਵਾਰ ਆਧਾਰਿਤ ਪ੍ਰਵਾਸੀ ਪਟੀਸ਼ਨਾਂ ਦੇ ਲਈ ਆਮ ਯੋਗਤਾ ਮਾਪਦੰਡਾਂ ਅਤੇ ਫਾਈਲਿੰਗ ਅਤੇ ਦਸਤਾਵੇਜ਼ੀ ਜ਼ਰੂਰਤਾਂ ਬਾਰੇ ਮੌਜੂਦਾ ਮਾਰਗਦਰਸ਼ਨ ਨੂੰ ਸ਼ਾਮਲ ਕਰਦਾ ਹੈ। ਇਹ ਦੱਸਦਾ ਹੈ ਕਿ USCIS ਪਰਿਵਾਰਕ ਆਧਾਰਿਤ ਇਮੀਗ੍ਰੈਂਟ ਵੀਜ਼ਾ ਪਟੀਸ਼ਨਾਂ ਦਾ ਨਿਰਮਾਣ ਕਿਵੇਂ ਕਰਦਾ ਹੈ, ਜੋ ਸੰਬੰਧਿਤ ਪਟੀਸ਼ਨਾਂ ਜਾਂ ਫਿਰ ਕਈ ਪਟੀਸ਼ਨਾਂ ਦੇ ਨਾਲ ਦਾਇਰ ਕੀਤੀਆਂ ਜਾਂਦੀਆਂ ਨੇ।
ਇਹ ਉਹਨਾਂ ਹਾਲਾਤਾਂ ਬਾਰੇ ਦੱਸਦਾ ਹੈ ਜਿਨ੍ਹਾਂ ਦੇ ਵਿੱਚ USCIS ਅਮਰੀਕੀ ਵਿਦੇਸ਼ ਵਿਭਾਗ ਨੂੰ ਕਿਸੇ ਅਮਰੀਕੀ ਨਾਗਰਿਕ ਦੁਆਰਾ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਲਈ ਸਿੱਧੇ DOS ਦੇ ਕੋਲ ਦਾਇਰ ਕੀਤੀ ਗਈ ਫਾਰਮ I-130 petition ਨੂੰ ਸਵੀਕਾਰ ਕਰਨ ਦੇ ਲਈ ਅਧਿਕਾਰਤ ਕਰਦਾ ਹੈ, ਜਿਸ ਦੇ ਵਿੱਚ ਅਮਰੀਕੀ ਫੌਜ ਅਤੇ ਸੰਯੁਕਤ ਰਾਜ ਤੋਂ ਬਾਹਰ ਤਾਇਨਾਤ ਜਾਂ ਫਿਰ ਨਿਯੁਕਤ ਕੀਤੇ ਗਏ ਕੁਝ ਅਮਰੀਕੀ ਸਰਕਾਰੀ ਕਰਮਚਾਰੀਆਂ ਦੁਆਰਾ ਦਾਇਰ ਪਟੀਸ਼ਨ ਸ਼ਾਮਲ ਨੇ ਤੇ ਨਾਲ ਹੀ ਵੱਡੇ ਪੱਧਰ ਉੱਤੇ ਵਿਘਨ ਪਾਉਣ ਵਾਲੀਆਂ ਘਟਨਾਵਾਂ ਦੇ ਲਈ ਅਸਥਾਈ ਅਧਿਕਾਰ ਵੀ ਸ਼ਾਮਲ ਨੇ। ਇਹ ਮੌਜੂਦਾ ਮਾਰਗਦਰਸ਼ਨ ਨੂੰ ਸ਼ਾਮਲ ਕਰਦਾ ਹੈ ਜੋ ਦੱਸਦਾ ਹੈ ਕਿ USCIS ਕਦੋਂ ਇੱਕ ਪ੍ਰਵਾਨਿਤ ਪਟੀਸ਼ਨ DOS national visa centre ਨੂੰ ਭੇਜਦਾ ਹੈ, ਜਿਸ ਦੇ ਵਿੱਚ ਉਹ ਹਾਲਾਤ ਸ਼ਾਮਲ ਨੇ ਜਿੱਥੇ ਲਾਭਪਾਤਰੀ ਨੇ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਅਰਜ਼ੀ ਦਿੱਤੀ ਸੀ, ਪਰ USCIS ਨੂੰ ਲਾਭਪਾਤਰੀ ਦੀ ਐਡਜਸਟ ਕਰਨ ਦੀ ਅਯੋਗਤਾ ਬਾਰੇ ਪਤਾ ਲੱਗ ਜਾਂਦਾ ਹੈ। ਦੱਸਦਾ ਹੈ ਕਿ USCIS ਨੂੰ ਪਰਿਵਾਰ ਆਧਾਰਿਤ ਪ੍ਰਵਾਸੀ ਵੀਜ਼ਾ ਪਟੀਸ਼ਨਾਂ ਦੇ ਲਈ ਇੰਟਰਵਿਊ ਦੀ ਲੋੜ ਕਦੋਂ ਹੁੰਦੀ ਹੈ। ਇਹ ਦੱਸਦਾ ਹੈ ਕਿ USCIS ਇੱਕ NTA ਜਾਰੀ ਕਰ ਸਕਦਾ ਹੈ ਜੇਕਰ ਪਰਦੇਸੀ ਲਾਭਪਾਤਰੀ ਨੂੰ ਹਟਾਉਣ ਯੋਗ ਬਣਾਇਆ ਜਾਂਦਾ ਹੈ, ਕਿਉਂਕਿ ਪਰਿਵਾਰ ਆਧਾਰਿਤ ਪ੍ਰਵਾਸੀ ਵੀਜ਼ਾ ਪਟੀਸ਼ਨ ਕੋਈ ਇਮੀਗ੍ਰੇਸ਼ਨ ਦਰਜਾ ਜਾਂ ਹਟਾਉਣ ਤੋਂ ਰਾਹਤ ਨਹੀਂ ਦਿੰਦੀ।